ਗੈਰਾਂ ਤੇ ਕਰਮ, ਆਪਣਿਆਂ ਤੇ ਸਿਤਮ। ਇੱਕ ਪਾਸੇ ਭਾਜਪਾ ਸਰਕਾਰ ਅਫਗਾਨਿਸਤਾਨ 'ਚ ਆਈ ਕੁਦਰਤੀ ਆਫਤ ਲਈ ਰਾਹਤ ਸਮੱਗਰੀ ਭੇਜ ਰਹੀ ਹੈ ਤੇ ਉੱਥੇ ਹੀ ਆਪਣੇ ਦੇਸ਼ ਦੇ ਸੂਬੇ ਪੰਜਾਬ ਨੂੰ ਰਾਹਤ ਫੰਡਾਂ ਤੋਂ ਦਰ ਕਿਨਾਰਾ ਕਰਕੇ ਦੂਰ ਕਰ ਰਹੀ ਹੈ। ਇਸ ਤੋਂ ਭਾਜਪਾ ਦੀ ਪੰਜਾਬ ਵਿਰੋਧੀ ਸੋਚ ਦਾ ਸਿੱਧੇ ਤੌਰ ਤੇ ਪ੍ਰਗਟਾਵਾ ਹੋ ਰਿਹਾ। ਇਹ ਸ਼ਬਦਾਂ ਦਾ ਪ੍ਰਗਟਾਵਾ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਲ ਪੰਜਾਬ ਆ ਰਹੇ ਨੇ ਤੇ ਉੱਥੇ ਹੀ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ। ਉੱਥੇ ਹੀ ਆਮ ਆਦਮੀ ਪਾਰਟੀ ਨੇ ਪੀਐਮ ਮੋਦੀ ਤੇ ਸ਼ਬਦਾਵਲੀ ਹਮਲਾ ਕੀਤਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਹੁਣ ਤੱਕ ਪੰਜਾਬ ਦੇ ਹੜ੍ਹ ਦੇ ਹਾਲਾਤਾਂ ਤੇ ਇੱਕ ਵੀ ਸ਼ਬਦ ਨਹੀਂ ਬੋਲਿਆ ਗਿਆ। ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਪੰਜਾਬ ਨੂੰ ਫੌਰੀ ਤੌਰ ਤੇ ਉਸ ਦਾ ਬਣਦਾ ਰਾਹਤ ਪੈਕੇਜ ਦੇ ਕੇ ਜਾਣ। ਕੇਂਦਰ ਦੀਆਂ ਪੰਜਾਬ ਵਿਰੋਧੀ ਨੀਤੀਆਂ ਕਰਕੇ ਜਿਹੜਾ ਅੱਜ ਪੰਜਾਬ ਦਾ 60,000 ਕਰੋੜ ਰੁਪਏ ਦਾ ਬਕਾਇਆ ਵੀ ਕੇਂਦਰ ਨੇ ਰੋਕਿਆ ਹੋਇਆ, ਜੋ ਇਸ ਆਫਤ ਸਮੇਂ ਜਾਰੀ ਕੀਤਾ ਜਾਵੇ। ਪੰਜਾਬ ਮੰਗਣ ਵਾਲਿਆਂ ਚੋਂ ਨਹੀਂ, ਪਰ ਸਾਡੇ ਹੱਕ ਦਾ ਪੈਸਾ ਸਾਨੂੰ ਮਿਲਣਾ ਚਾਹੀਦਾ ਤਾਂ ਜੋ ਰਾਹਤ ਤੇ ਬਚਾਅ ਕਾਰਜਾਂ 'ਚ ਪੀੜਤ ਪਰਿਵਾਰਾਂ ਦੀ ਮਦਦ ਕੀਤੀ ਜਾਵੇ। ਇਹ ਸ਼ਬਦਾਂ ਦਾ ਪ੍ਰਗਟਾਵਾ ਅਮਨ ਅਰੋੜਾ ਦੇ ਵੱਲੋਂ ਕੀਤਾ ਗਿਆ ਹੈ।
ਸੋ ਸਾਥੀਓ, ਜਿੱਥੇ 60,000 ਕਰੋੜ ਦਾ ਨੁਕਸਾਨ ਆਲਰੇਡੀ ਹੋ ਚੁੱਕਿਆ, ਉੱਥੇ ਹੀ ਕਿਉਂਕਿ ਇਹਨਾਂ 20-25 ਦਿਨਾਂ ਦੇ ਵਿੱਚ ਇਹੋ ਜਿਹਾ ਆਪਾਂ ਹੁਣ ਤੱਕ 88 ਦੇ ਹੜ੍ਹਾਂ ਦੀ ਗੱਲ ਕਰਦੇ ਸੀ ਕਿ ਪਰ 88 ਨਾਲੋਂ ਵੀ ਬਹੁਤ ਵੱਡੀ ਡਿਵਾਸਟੇਸ਼ਨ ਹੈ ਤੇ ਜਿਹਦੀ ਵਜ੍ਹਾ ਕਰਕੇ ਮੈਂ ਸਮਝਦਾ ਕਿ ਘੱਟੋ ਘੱਟ 20,000 ਕਰੋੜ ਦਾ ਰਿਲੀਫ ਪੈਕੇਜ ਹੈ ਜਿਹੜਾ ਉਹ ਕੇਂਦਰ ਨੂੰ ਇਸ ਸਮੇਂ ਪੰਜਾਬ ਨੂੰ ਦੇਣਾ ਚਾਹੀਦਾ ਹੈ, ਕਿਉਂਕਿ ਤਕਰੀਬਨ 4.5 ਲੱਖ ਏਕੜ ਦੀਆਂ ਫਸਲਾਂ ਨੇ ਜਿਹੜੀਆਂ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ ਔਰ ਹਜੇ ਪ੍ਰੀਲਿਮਿਨਰੀ ਰਿਪੋਰਟਸ ਦੇ ਮੁਤਾਬਕ 3,60,000 ਦੇ ਕਰੀਬ ਤਾਂ ਸਿਰਫ ਜਿਹੜਾ ਕੈਟਲ ਹੈ, ਜਿਹੜੇ ਡੰਗਰ ਪਸ਼ੂ ਨੇ, ਮੱਝਾਂ ਗਾਵਾਂ ਨੇ, ਉਹ ਆਪਣੀਆਂ ਜਾਨਾਂ ਨੇ ਜਿਹੜੀਆਂ ਉਹ ਗਵਾ ਚੁੱਕੀਆਂ ਜਾਂ ਮਿਲ ਨਹੀਂ ਰਹੀਆਂ ਹੈਗੀਆਂ। ਔਰ ਇਸ ਤੋਂ ਇਲਾਵਾ ਸੈਂਕੜੇ ਇਹੋ ਜਿਹੇ ਘਰ ਨੇ ਜਿਹੜੇ ਕਿ ਇਸ ਹੜ੍ਹਾਂ ਦੇ ਦੌਰਾਨ ਕੰਪਲੀਟਲੀ ਜਾਂ ਪਾਰਸ਼ਲੀ ਖਤਮ ਹੋ ਚੁੱਕੇ, ਡੈਮੇਜ ਹੋ ਚੁੱਕੇ। ਔਰ ਇਸ ਤੋਂ ਇਲਾਵਾ ਜਿਹੜਾ ਇੱਕ ਕੋਲੈਟਰਲ ਡੈਮੇਜ ਹੁੰਦਾ ਹੈ, ਉਹ ਵੀ ਬਹੁਤ ਵੱਡਾ ਹੋਇਆ, ਕਿਉਂਕਿ ਖੇਤਾਂ ਦੇ ਵਿੱਚ ਰੇਤ ਹੈ ਜਿਹੜੀ ਉਹ ਆ ਗਈ। ਹਜੇ ਅਗਲੀਆਂ ਫਸਲਾਂ ਦੀ ਬਿਜਾਈ ਦਾ ਵੀ ਇੱਕ ਵੱਡਾ ਚੈਲੰਜ ਹੈ ਜਿਹੜਾ ਉਹ ਰਹੇਗਾ। ਇਸ ਤੋਂ ਜਦੋਂ ਹੜ੍ਹਾਂ ਦਾ ਪਾਣੀ ਉਤਰੇਗਾ ਤੇ ਉਹ ਤੋਂ ਬਾਅਦ ਰਿਲੀਫ ਦਾ ਕੰਮ ਚੱਲਣਾ ਹੈ, ਰੀਹੈਬਿਲਿਟੇਸ਼ਨ ਦਾ ਕੰਮ ਚੱਲਣਾ ਹੈ। ਉਹ ਤੋਂ ਬਾਅਦ ਜਿਹੜੀਆਂ ਕੋਈ ਡੰਗਰ ਪਸ਼ੂਆਂ ਦੇ ਮਰਨ ਕਰਕੇ ਬਿਮਾਰੀਆਂ, ਵੈਕਟਰ ਡਿਜ਼ੀਜ਼ ਨੇ ਜਿਹੜੇ ਉਹ ਹੋਣੇ ਨੇ। ਸੋ ਉਹ ਇੱਕ ਬਹੁਤ ਵੱਡਾ ਚੈਲੰਜ ਹੈ ਜਿਹਦੇ ਲਈ ਪੰਜਾਬ ਨੂੰ ਲੜਨਾ ਪੈਣਾ ਹੈ, ਲੜਾਂਗੇ।
ਅਮਨ ਅਰੋੜਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੀ ਸੁਰੱਖਿਆ ਲਈ ਪੂਰੇ ਪ੍ਰਬੰਧ ਕੀਤੇ ਹੋਏ ਨੇ। ਉਹਨਾਂ ਨੇ ਦੋਸ਼ ਲਗਾਇਆ ਕਿ ਉਸ ਸਮੇਂ ਦੀ ਕਾਂਗਰਸ ਸਰਕਾਰ ਪਹਿਲਾਂ ਹੋਈ ਕੁਤਾਹੀ ਲਈ ਜ਼ਿੰਮੇਵਾਰ ਸੀ ਤੇ ਇਸ ਨੂੰ ਉਹਨਾਂ ਦੀ ਨਲਾਇਕੀ ਦੱਸੀ ਹੈ। ਤੇ ਅਰੋੜਾ ਨੇ ਅੱਗੇ ਇਹ ਵੀ ਕਿਹਾ ਕਿ ਇਸ ਤੋਂ ਪਹਿਲਾਂ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਆਏ ਸੀ, ਸਿਰਫ ਪਾਣੀ ਵਿੱਚ ਉਤਰੇ ਤੇ ਫੋਟੋਆਂ ਖਿਚਵਾਈਆਂ, ਪਰ ਕਿਸੇ ਵੀ ਤਰ੍ਹਾਂ ਦੀ ਮਦਦ ਦਾ ਐਲਾਨ ਨਹੀਂ ਕੀਤਾ। ਇਸ ਦੇ ਉਲਟ ਉਹਨਾਂ ਨੇ ਦਿੱਲੀ ਜਾ ਕੇ ਹੜ੍ਹ ਬਾਰੇ ਅਜਿਹਾ ਬਿਆਨ ਦਿੱਤਾ ਜੋ ਪੰਜਾਬੀਆਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਰਗਾ ਸੀ। ਤੇ ਉਹਨਾਂ ਨੇ ਸਵਾਲ ਉਠਾਇਆ ਕਿ ਜੇਕਰ ਪੰਜਾਬ ਵਿੱਚ ਹੜ੍ਹ ਗੈਰ ਕਾਨੂੰਨੀ ਮਾਈਨਿੰਗ ਕਾਰਨ ਆਇਆ, ਤਾਂ ਅਸੀਂ ਹਿਮਾਚਲ ਤੇ ਜੰਮੂ ਕਸ਼ਮੀਰ ਵਿੱਚ ਆਏ ਹੜ੍ਹਾਂ ਬਾਰੇ ਕੀ ਕਹਾਂਗੇ? ਇਸ ਦੇ ਨਾਲ ਹੀ ਦਿੱਲੀ ਵਿੱਚ ਆ ਰਹੇ ਪਾਣੀ ਨੂੰ ਵੀ ਸਹੀ ਢੰਗ ਨਾਲ ਨਹੀਂ ਸੰਭਾਲਿਆ ਜਾ ਰਿਹਾ।
ਸਿਰਫ ਔਰ ਸਿਰਫ ਕੇਂਦਰ, ਕਿਉਂਕਿ ਹੁਣ ਤੱਕ ਜੋ ਪਿਛਲੇ 25 ਦਿਨਾਂ ਦਾ ਟਰੈਕ ਰਿਕਾਰਡ ਰਿਹਾ ਹੈ ਕੇਂਦਰ ਦਾ ਔਰ ਬੀਜੇਪੀ ਦਾ, ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ, ਤੁਹਾਡੀ ਲੋਕਲ ਲੀਡਰਸ਼ਿਪ ਹੈ ਜਿਹੜੀ, ਉਹ ਚਾਹੇ ਬੀਜੇਪੀ ਦੇ ਪ੍ਰਧਾਨ ਸਾਹਿਬ ਹੋਣ, ਚਾਹੇ ਤੁਹਾਡੇ ਬਿੱਟੂ ਜੀ ਰੇਲਵੇ ਮਿਨਿਸਟਰ ਸਾਹਿਬ ਹੋਣ, ਚਾਹੇ ਹੋਰ ਬੀਜੇਪੀ ਦੀ ਜਿੰਨੀ ਲੀਡਰਸ਼ਿਪ ਹੈ, ਉਹ ਬਹੁਤ ਦੇਖ ਚੁੱਕੀ, ਸਿਰਫ ਔਰ ਸਿਰਫ ਬਿਆਨਬਾਜ਼ੀ ਜਿਹੜੀ ਉਹ ਹੋਈ ਹੈ। ਤੁਹਾਡੇ ਆਉਣ ਦੇ ਉੱਪਰ ਪੰਜਾਬ ਇਹ 20,000 ਕਰੋੜ ਦਾ ਰਿਲੀਫ ਪੈਕੇਜ ਹੈ ਜਿਹੜਾ ਉਹ ਐਕਸਪੈਕਟ ਕਰ ਰਿਹਾ ਹੈ, ਕਿਉਂਕਿ ਹੁਣ ਤੱਕ ਡਿਜ਼ਾਸਟਰ ਟੂਰਿਜ਼ਮ ਤਾਂ ਬਹੁਤ ਹੋ ਚੁੱਕਿਆ ਬੀਜੇਪੀ ਵੱਲੋਂ ਔਰ ਕੇਂਦਰ ਵੱਲੋਂ। ਪਿਛਲੇ ਦਿਨੀਂ ਸ਼ਿਵਰਾਜ ਚੌਹਾਨ ਜੀ ਆਏ, ਉਹ ਵੀ ਡਿਜ਼ਾਸਟਰ ਟੂਰਿਜ਼ਮ ਕਰਕੇ ਗੋਡੇ ਗੋਡੇ ਪਾਣੀ ਦੇ ਵਿੱਚ ਫੋਟੋਆਂ ਖਿਚਾ ਕੇ ਉਹ ਮੁੜ ਗਏ। ਦੇਸ਼ ਦਾ ਖੇਤੀਬਾੜੀ ਮੰਤਰੀ ਆਵੇ ਤੇ ਸਿਰਫ ਔਰ ਸਿਰਫ ਸ਼ਬਦਾਂ ਦੇ ਵਿੱਚ ਲੋਕਾਂ ਨੂੰ ਲਾਰੇ ਲੱਪੇ ਲਾ ਕੇ ਮੁੜ ਜੇ ਤੇ ਇੱਕ ਚੁਆਨੀ ਦਾ ਵੀ ਰਿਲੀਫ ਪੈਕੇਜ ਅਨਾਉਂਸ ਨਾ ਕਰੇ, ਇਹ ਮੈਂ ਸਮਝਦਾ ਕਿ ਸ਼ਰਮਿੰਦਗੀ ਵਾਲੀ ਗੱਲ ਸੀ ਕੇਂਦਰ ਲਈ ਔਰ ਬੀਜੇਪੀ ਦੇ ਲਈ। ਇੰਟਰ ਮਿਨਿਸਟੀਰੀਅਲ ਜਿਹੜੀਆਂ ਕਮੇਟੀਆਂ ਨੇ ਤੁਹਾਡੀਆਂ ਅਫਸਰਾਂ ਦੀਆਂ, ਉਹ ਸਾਰਾ ਪੰਜਾਬ ਟੂਰ ਕਰ ਚੁੱਕੇ। ਸੋ ਮੈਂ ਹੱਥ ਜੋੜ ਕੇ ਫਿਰ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਵੱਲੋਂ ਇਹੀ ਦਰਖਾਸਤ ਕਰੂੰਗਾ ਕਿ ਜੀ ਤੁਸੀਂ ਵੀ ਕੱਲ੍ਹ ਨੂੰ ਇੱਥੇ ਸਿਰਫ ਦੌਰਾ ਕਰਕੇ ਨਾ ਜਾਇਓ, ਜੇ ਆ ਰਹੇ ਹੋ ਜੀ ਸਦਕੇ ਆਇਓ, ਤੁਹਾਨੂੰ ਜੀ ਆਇਆਂ ਕਹਾਂਗੇ ਅਸੀਂ, ਪਰ ਨਾਲ ਦੀ ਨਾਲ ਹੀ ਮੌਕੇ ਦੇ ਉੱਪਰ ਪਿਛਲਾ 60,000 ਕਰੋੜ ਰਿਲੀਜ਼ ਕਰਨ ਦਾ ਔਰ ਇਹ 20,000 ਕਰੋੜ ਇਸ ਆਫਤ ਦੇ ਵਿੱਚ ਜੋ ਰਿਲੀਫ ਪੈਕੇਜ ਹੈ ਉਹ ਤੁਸੀਂ ਪੰਜਾਬ ਨੂੰ ਦੇ ਕੇ ਜਾਇਓ। ਇਹ
ਹੁਣ ਅੱਗੇ ਗੱਲ ਕਰਦੇ ਹਾਂ ਹਰਪਾਲ ਚੀਮਾ ਦੀ। ਤਾਂ ਬੀਤੇ ਦਿਨਾਂ ਹੀ ਹਰਪਾਲ ਚੀਮੇ ਦਾ ਇੱਕ ਵੱਡਾ ਬਿਆਨ ਉਹਨਾਂ ਨੇ ਜਾਰੀ ਕੀਤਾ ਸੀ, ਜਿਸ ਨੇ ਸਿਆਸਤ ਵਿੱਚ ਪੂਰੀ ਤਰ੍ਹਾਂ ਜਿਹੜੀ ਭੜਥੂ ਪਾ ਦਿੱਤਾ ਸੀ। ਕੇਂਦਰ ਸਰਕਾਰ ਨੂੰ ਜਿਹੜੀ ਉਹਨਾਂ ਨੇ ਅਪੀਲ ਵੀ ਕੀਤੀ ਸੀ ਕਿ ਉਹ ਤਾਲਿਬਾਨ ਸ਼ਾਸਿਤ ਅਫਗਾਨਿਸਤਾਨ ਨੂੰ ਜਿਸ ਤਰ੍ਹਾਂ ਮਨੁੱਖੀ ਭਾਵਨਾ ਤਹਿਤ ਸਹਾਇਤਾ ਭੇਜ ਰਹੀ ਆ, ਉਸੇ ਤਰ੍ਹਾਂ ਪੰਜਾਬ ਪ੍ਰਤੀ ਸੰਵੇਦਨਸ਼ੀਲਤਾ ਦਿਖਾਵੇ। ਉਹਨਾਂ ਨੇ ਕੇਂਦਰ ਸਰਕਾਰ ਨੂੰ ਸਵਾਲ ਕੀਤਾ ਕਿ ਅਫਗਾਨਿਸਤਾਨ ਨੂੰ ਤਾਂ ਤੁਰੰਤ ਰਾਹਤ ਸਮੱਗਰੀ ਭੇਜੀ ਗਈ ਆ, ਪਰ ਹੜ੍ਹਾਂ ਨਾਲ ਪ੍ਰਭਾਵਿਤ ਪੰਜਾਬ ਨੂੰ ਵਿੱਤੀ ਤੇ ਮਾਨਵਤਾਵਾਦੀ ਸਹਾਇਤਾ ਦੇਣ ਵਿੱਚ ਦੇਰੀ ਕਿਉਂ ਹੋ ਰਹੀ ਆ? ਵਿੱਤ ਮੰਤਰੀ ਹਰਪਾਲ ਚੀਮਾ ਨੇ ਜ਼ੋਰ ਦੇ ਕੇ ਇਹ ਵੀ ਕਿਹਾ ਸੀ ਕਿ ਪੰਜਾਬ, ਜਿਸ ਨੇ ਲਗਾਤਾਰ ਦੇਸ਼ ਦੀ ਅਨਾਜ ਸੁਰੱਖਿਆ ਤੇ ਆਰਥਿਕ ਤਾਕਤ ਵਿੱਚ ਯੋਗਦਾਨ ਪਾਇਆ, ਉਹਨਾਂ ਨੂੰ ਔਖੇ ਸਮੇਂ ਘੜੀ ਵਿੱਚ ਤੁਰੰਤ ਤੇ ਢੁਕਵੀਂ ਸਹਾਇਤਾ ਮਿਲਣੀ ਚਾਹੀਦੀ। ਉਹਨਾਂ ਨੇ ਸਵਾਲ ਕੀਤਾ ਕਿ ਜੇਕਰ ਮਨੁੱਖੀ ਸਹਾਇਤਾ ਸਰਹੱਦਾਂ ਤੋਂ ਪਾਰ ਭੇਜੀ ਜਾ ਸਕਦੀ ਹੈ, ਤਾਂ ਫਿਰ ਆਪਣੇ ਹੀ ਲੋਕਾਂ ਦੀ ਅਜਿਹੀ ਮਦਦ ਕਰਨ ਵਿੱਚ ਝਿਜਕ ਕਿਉਂ ਰਹੇ ਨੇ?